ਚਾਰੇ ਪਾਸਿਓਂ ਪਾਣੀ ਨੇ ਘੇਰ ਲਿਆ ਹੈ, ਉਹ ਪਿੰਡਾਂ ਤੱਕ ਪਹੁੰਚਣੀਆਂ ਸਹੂਲਤਾਂ ਔਖੀਆਂ ਹੋ ਜਾਂਦੀਆਂ ਨੇ। ਤਾਂ ਖਾਸ ਹੈ ਜੀ ਫਿਰੋਜ਼ਪੁਰ ਦੇ ਇਹ ਪਿੰਡ ਨੇ ਗਾਜੋਂ ਪੱਟੀ ਕੇ, ਹੋਰ ਜਿਹੜੇ ਨਾਲ ਲੱਗਦੇ ਪਿੰਡ ਨੇ, ਰਾਜੋ ਕੀ ਗੱਟੀ ਕਹਿੰਦੇ ਨੇ, ਇਸ ਤਰੀਕੇ ਦੇ ਪਿੰਡ ਨੇ ਜਿੱਥੇ ਘਰਾਂ ਦੇ ਅੰਦਰ ਤੱਕ ਪਾਣੀ ਵੜ ਚੁੱਕਾ ਹੈ। ਜਿੱਥੇ ਲੋਕਾਂ ਨੇ ਖਾਣੇ ਦਾ ਪ੍ਰਬੰਧ ਕਰਨਾ ਹੈ, ਉੱਥੇ ਵੀ ਪਾਣੀ ਜਿਹੜਾ ਛੱਲਾਂ ਮਾਰਦਾ ਦਿਖਾਈ ਦੇ ਰਿਹਾ ਹੈ। ਪਸ਼ੂ ਜਿਹੜੇ ਕਹਿ ਰਹੇ ਨੇ ਕਿ ਇੱਥੇ ਮੌਤ ਹੋ ਗਈ ਹੈ। ਤੇ ਉਹ ਸਾਹਮਣੇ ਤਸਵੀਰਾਂ ਜਿਹੜੇ ਲੋਕ ਉਹਨਾਂ ਪਿੰਡਾਂ ਦੇ ਵਿੱਚ ਫਸੇ ਹੋਏ ਨੇ, ਕਿਉਂਕਿ ਬਿਲਕੁਲ ਸੰਪਰਕ ਇੱਥੇ ਟੁੱਟ ਗਿਆ ਹੈ। ਬਹੁਤ ਤੇਜ਼ ਸਪੀਡ ਦੇ ਵਿੱਚ ਪਾਣੀ ਜਿਹੜਾ ਉਹ ਕਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਫੈਲ ਗਿਆ ਹੈ। ਕਿੰਨੇ ਕੁ ਉੱਧਰ ਪਿੰਡ ਨੇ ਜਾਂ ਕਿੰਨੇ ਕੁ ਲੋਕ ਨੇ ਜਿਹੜੇ ਫਸੇ ਆ?
ਪਿੰਡ ਵਾਹਵਾ ਨੇ ਜੀ ਉਧਰ ਤਾਂ ਬਹੁਤ ਜ਼ਿਆਦਾ, ਇੱਥੋਂ ਉੱਥੇ ਸਮਾਨ ਵੀ ਨਹੀਂ ਪਹੁੰਚਦਾਗਾ, ਇੱਥੇ ਸਮਾਨ ਜ਼ਿਆਦਾ ਰੁਕ ਜਾਂਦਾ।
ਅੱਛਾ, ਦੋ ਮਿੰਟ ਰੁਕ।
ਹਾਂ, ਉੱਥੇ ਬਹੁਤ ਜ਼ਿਆਦਾ ਸਮਾਨ ਦੀ ਜ਼ਰੂਰਤ ਹੈ ਜੀ। ਚਾਰਾ ਤੇ ਨੁਕਸਾਨ ਉਧਰ ਬਹੁਤ ਜ਼ਿਆਦਾ ਜੀ, ਉਧਰ ਤਾਂ ਪਾਰ ਟੱਪ ਕੇ ਜਾਈਏ ਬੜਾ ਜ਼ਿਆਦਾ ਨੁਕਸਾਨ।
ਨੁਕਸਾਨ ਕਿੰਨਾ ਕੁ ਹੋ ਗਿਆ? ਘਰ ਛੱਡ ਕੇ ਨਹੀਂ ਆ ਰਹੇ ਕਿਉਂਕਿ
ਹਾਂ, ਨਹੀਂ, ਘਰ ਨਹੀਂ ਛੱਡ ਕੇ ਆ ਰਹੇ ਲੋਕ ਉੱਥੇ, ਘਰਾਂ 'ਚ ਪਸ਼ੂ ਵੀ ਉਹਨਾਂ ਰੱਖੇ, ਪਰ ਉਹਨਾਂ ਦੀ ਲੋਕਾਂ ਦੀ ਇੱਕ ਅਪੀਲ ਏ ਵੀ ਚਾਰਾ ਜਿਹੜਾ ਪਸ਼ੂਆਂ ਦਾ ਉਹ ਵੱਧ ਤੋਂ ਵੱਧ ਸਾਨੂੰ ਪਹੁੰਚਦਾ ਕਰੇ।
ਹਾਂ
ਪਾਣੀ ਦੇ ਵਿੱਚ ਕਈ ਪਸ਼ੂ ਬਹੁਤ ਜ਼ਿਆਦਾ ਰੁੜ ਗਏ, ਨੁਕਸਾਨ ਤਾਂ ਹੋਇਆ ਹੀ ਏ।
ਜੇ ਗੱਲ ਕਰੀਏ ਛੋਟੇ ਬੇਬੀ ਤੋਂ ਲੈ ਕੇ ਜਿਹੜੇ ਜਿੱਦਾਂ ਸਕੂਲ ਦੀ ਗੱਲ ਕਰੀਏ, ਸਕੂਲ ਆਫ ਬੰਦ ਹੋ ਚੁੱਕੇ ਆ, ਬੱਚਿਆਂ ਦੀ ਪੜ੍ਹਾਈ ਖਰਾਬ ਹੋ ਚੁੱਕੀ ਹੈ।
ਹਾਂਜੀ ਹਾਂਜੀ
ਫਸਟ ਪਹਿਲਾਂ ਦੋ ਹਜ਼ਾਰ ਤੇਈ 'ਚ ਵੀ ਪੜ੍ਹਾਈ ਖਰਾਬ ਹੋਈ, ਹੁਣ ਵੀ ਸਟੱਡੀ ਬੱਚਿਆਂ ਦੀ ਖਰਾਬ ਹੋ ਰਹੀ ਹੈ।
ਹਾਂ ਹੂੰ
ਬੜਾ ਇਲਾਕਾ ਹੈਗਾ, ਘੱਟੋ ਘੱਟ ਵੀ ਸੌ ਡੇਢ ਸੌ ਕਿੱਲੇ ਤੋਂ ਜ਼ਿਆਦਾ ਹੀ ਇੱਧਰ ਇਲਾਕਾ ਹੈ।
ਹੂੰ
ਬਾਕੀ ਇੱਕ ਸੌ ਕਿੱਲਾ ਇੱਧਰ ਹੈ, ਡੇਢ ਦੋ ਸੌ ਕਿੱਲਾ ਸਾਰਾ ਹੀ ਬਰਬਾਦ ਹੋ ਗਿਆ। ਪਹਿਲਾਂ ਸਾਡੇ ਵੱਲ ਪਾਕਿਸਤਾਨ ਤੋਂ ਆਉਂਦਾ ਪਿਆ ਸੀ, ਹੁਣ ਜਿਹੜਾ ਟੁੱਟਿਆ ਉਹ ਬੰਨ ਤੋਰਲੀ ਤਰਫ ਪਾਕਿਸਤਾਨ ਨੂੰ ਟੁੱਟ ਗਿਆ। ਆਹ ਵੇਖ ਇੱਥੇ ਜੀ ਸਾਡੇ ਡੰਗਰ ਮਰਿਆ, ਇੱਥੇ ਪਿਆ ਜੇ ਨਾਲ।
ਹਾਂਜੀ, ਕਿੰਨੇ ਕੁ ਪਸ਼ੂ ਹੋਰ ਮਰ ਗਏ
ਹਾਂਜੀ, ਪਸ਼ੂ ਮਰਿਆ ਸਾਡੇ ਇੱਥੇ, ਵਾਧੂ ਮਰ ਗਏ ਜੀ, ਪੰਜ ਛੇ ਪਸ਼ੂ ਮਰ ਗਏ।
ਪਾਣੀ ਦੇ ਕਰਕੇ?
ਹਾਂਜੀ ਹਾਂਜੀ, ਪਾਣੀ ਕਰਕੇ।
ਤਾਂ ਪਾਣੀ ਜਿਹੜਾ ਇਸ ਤਰੀਕੇ ਦੇ ਨਾਲ ਬਹਾ ਜਿਹੜਾ ਇੰਨੀ ਤੇਜ਼ ਆ ਰਿਹਾ ਹੈ ਕਿ ਖੇਤ ਇਸ ਵੇਲੇ ਦਰਿਆ ਬਣ ਚੁੱਕੇ ਨੇ, ਓਵਰਫਲੋ ਦਰਿਆ ਜਿਹੜੇ ਕਿਸ ਤਰੀਕੇ ਦੇ ਨਾਲ ਇਹਨਾਂ ਪਿੰਡਾਂ ਦੇ ਵਿੱਚ ਵਹਿ ਰਹੇ ਨੇ। ਤੇ ਉਹ ਸਾਹਮਣੇ ਤਸਵੀਰਾਂ ਜਿਹੜੇ ਲੋਕ ਉਹਨਾਂ ਪਿੰਡਾਂ ਦੇ ਵਿੱਚ ਫਸੇ ਹੋਏ ਨੇ, ਕਿਉਂਕਿ ਬਿਲਕੁਲ ਸੰਪਰਕ ਇੱਥੇ ਟੁੱਟ ਗਿਆ ਹੈ। ਬਹੁਤ ਤੇਜ਼ ਸਪੀਡ ਦੇ ਵਿੱਚ ਪਾਣੀ ਜਿਹੜਾ ਉਹ ਕਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਫੈਲ ਗਿਆ ਹੈ। ਤੇ ਇਹ ਤਸਵੀਰਾਂ ਉਹ ਨੇ ਜਿੱਥੇ ਲੋਕਾਂ ਨੂੰ ਜਿਹੜਾ ਟਰੈਕਟਰਾਂ ਤੇ ਜਾਂ ਟੀਮਾਂ ਜਿਹੜੀਆਂ ਤਾਇਨਾਤ ਨੇ, ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਉੱਥੋਂ ਕੱਢ ਕੇ ਲਿਆਂਦਾ ਜਾ ਰਿਹਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਪਾਣੀ ਕਿੰਨੀ ਤੇਜ਼ ਰਫ਼ਤਾਰ ਦੇ ਨਾਲ ਇੱਥੇ ਵਹਿ ਰਿਹਾ। ਵੀਰ ਜੀ, ਇੱਥੇ ਲਾਗੇ ਦੇ ਪਿੰਡਾਂ ਤੋਂ ਹੀ ਆਏ ਹੋ?
ਹਾਂਜੀ ਹਾਂਜੀ, ਲਾਗੇ ਤੋਂ ਪਿੰਡੋਂ ਤੋਂ ਆਏ ਇੱਥੇ।
ਰੈਸਕਿਊ ਕਰ ਰਹੇ ਹੋ? ਅੱਛਾ, ਕਿੰਨੇ ਕੁ ਉੱਧਰ ਪਿੰਡ ਨੇ ਜਾਂ ਕਿੰਨੇ ਕੁ ਲੋਕ ਨੇ ਜਿਹੜੇ ਫਸੇ ਆ?
ਹਾਂਜੀ ਹਾਂਜੀ, ਪਿੰਡ ਵਾਹਵਾ ਨੇ ਜੀ ਉਧਰ ਤਾਂ ਬਹੁਤ ਜ਼ਿਆਦਾ, ਇੱਥੋਂ ਉੱਥੇ ਸਮਾਨ ਵੀ ਨਹੀਂ ਪਹੁੰਚਦਾਗਾ, ਇੱਥੇ ਸਮਾਨ ਜ਼ਿਆਦਾ ਰੁਕ ਜਾਂਦਾ।
ਅੱਛਾ, ਦੋ ਮਿੰਟ ਰੋਕ ਲਓ। ਹੂੰ
ਹਾਂ, ਉੱਥੇ ਬਹੁਤ ਜ਼ਿਆਦਾ ਸਮਾਨ ਦੀ ਜ਼ਰੂਰਤ ਹੈ ਜੀ, ਤੇ ਅਸੀਂ ਵੀ ਸਮਾਜ ਸੇਵਾ ਕਰਨੀ ਆਏ ਇੱਥੇ ਜੀ।
ਅੱਛਾ
ਅਸੀਂ ਕੱਲ ਲੈ ਕੇ ਆਵਾਂਗੇ ਸਮਾਨ ਉੱਥੇ, ਜਿਹੜਾ ਨਾ ਜਾ ਕੇ ਚਾਰਾ ਚੂਰਾ ਪਸ਼ੂਆਂ ਦਾ ਬਹੁਤ ਜ਼ਿਆਦਾ ਦਿੱਕਤ ਆ ਰਹੀ ਜੀ ਉੱਥੇ।
ਅੱਛਾ ਅੱਛਾ, ਨੁਕਸਾਨ ਕਿੰਨਾ ਕੁ ਹੋ ਗਿਆ?
ਹਾਂ, ਚਾਰਾ ਤੇ ਨੁਕਸਾਨ ਉਧਰ ਬਹੁਤ ਜ਼ਿਆਦਾ ਜੀ, ਉਧਰ ਤਾਂ ਪਾਰ ਟੱਪ ਕੇ ਜਾਈਏ ਬੜਾ ਜ਼ਿਆਦਾ ਨੁਕਸਾਨ ਹੈ।
ਕਿੰਨੇ ਕੁ ਪਿੰਡ ਚਪੇਟ ਦੇ ਵਿੱਚ ਆਏ ਹੋਏ ਆ?
ਪਿੰਡ ਤਾਂ ਵਾਹਵਾ ਹੀ ਹੋਣਗੇ ਜੀ ਉਧਰ ਮੇਰੇ ਸਾਹ 'ਚ।
ਤੇ ਲੋਕ ਘਰ ਛੱਡ ਕੇ ਨਹੀਂ ਆ ਰਹੇ ਕਿਉਂਕਿ
ਹਾਂ, ਨਹੀਂ, ਘਰ ਨਹੀਂ ਛੱਡ ਕੇ ਆ ਰਹੇ ਲੋਕ ਜੀ ਉੱਥੇ, ਘਰਾਂ 'ਚ ਪਸ਼ੂ ਵੀ ਉਹਨਾਂ ਰੱਖੇ, ਪਰ ਉਹਨਾਂ ਦੀ ਲੋਕਾਂ ਦੀ ਇੱਕ ਅਪੀਲ ਏ ਵੀ ਚਾਰਾ ਜਿਹੜਾ ਪਸ਼ੂਆਂ ਦਾ ਉਹ ਵੱਧ ਤੋਂ ਵੱਧ ਸਾਨੂੰ ਪਹੁੰਚਦਾ ਕਰੋ।
ਹਾਂ, ਪਸ਼ੂਆਂ ਨੂੰ ਕੋਈ ਨੁਕਸਾਨ ਹੋਇਆ ਜਾਂ ਕੋਈ ਅ, ਮਰਨ ਦੀਆਂ ਇਦਾਂ ਦੀਆਂ ਖਬਰਾਂ ਆਈਆਂ?
ਹੁਣ ਨੁਕਸਾਨ ਤਾਂ ਅਕਸਰ ਹੋਇਆ ਹੀ ਜੀ, ਪਾਣੀ ਦੇ ਵਿੱਚ ਕਈ ਪਸ਼ੂ ਬਹੁਤ ਜ਼ਿਆਦਾ ਰੁੜ ਗਏ, ਨੁਕਸਾਨ ਤਾਂ ਹੋਇਆ ਹੀ ਏ।
ਹੂੰ
ਪਰ ਜਿਹੜਾ ਹੁਣ ਜਿਹੜਾ ਇਸ ਟਾਈਮ ਫਸਟ ਟਾਈਮ ਇਹਨਾਂ ਨੂੰ ਲੋੜ ਇੱਕ ਚਾਰੇ ਦੀ, ਇੱਕ ਪਾਣੀ ਪੀਣ ਵਾਲੇ ਦੀ ਵੀ ਸਮੱਸਿਆ ਦੱਸ ਰਹੇ ਨੇ ਵੀ ਪਾਣੀ ਪੀਣ ਵਾਲਾ ਜਿਹੜਾ ਉਹ ਬਹੁਤ।
ਹੂੰ ਹਾਂਜੀ।
ਕੱਲ ਅਸੀਂ ਲੈ ਕੇ ਆਵਾਂਗੇ। ਅੱਜ ਅਸੀਂ
ਤੁਸੀਂ ਵੀਰ ਜੀ ਕਿੱਥੋਂ ਆਏ ਹੋ ਇਹਨਾਂ ਦੀ ਮਦਦ ਦੇ ਲਈ?
ਅਸੀਂ ਇੱਥੇ ਲੋਕਲ ਹੀ ਆ ਜੀ, ਮੈਂ ਸਰਪੰਚ ਯੂਨੀਅਨ ਦਾ ਪ੍ਰਧਾਨ ਆ।
ਅੱਛਾ ਜੀ।
ਅਸੀਂ ਕੱਲ ਲੈ ਕੇ ਆਉਣਾ ਸਮਾਨ, ਅਸੀਂ ਦੇਖ ਕੇ ਚੱਲੇ ਵੀ ਕਿਹੜੀ ਚੀਜ਼- ਕਿਹੜੇ ਸਮਾਨ ਦੀ ਇਹਨਾਂ ਨੂੰ ਜ਼ਰੂਰਤ ਹੈ।
ਲੋਕ ਫਿਰ ਭੁੱਖੇ ਪਿਆਸੇ ਆਪਣੇ ਘਰਾਂ 'ਚ ਬੈਠੇ ਹੋਏ ਨੇ।
ਹਾਂ ਬਿਲਕੁਲ ਬਿਲਕੁਲ ਜੀ, ਬਹੁਤ ਅੱਗੇ ਸਮਾਨ ਬਹੁਤ ਘੱਟ ਜਾ ਰਿਹਾ ਜੀ। ਆਪਾਂ ਇੱਥੋਂ ਲੰਘਣ ਦਾ ਬਹੁਤ ਮੁਸ਼ਕਲ ਹੁੰਦੀ ਲੋਕ ਕਈਆਂ ਨੂੰ, ਉਹ ਫਿਰ ਇੱਥੇ ਹੀ ਕਰ ਜਾਂਦੇ ਸੀ।
ਇਹ ਕਿਹੜਾ ਇਲਾਕਾ, ਇਹ ਪਾਣੀ ਕਿੱਧਰੋਂ ਆ ਰਿਹਾ?
ਇਹ ਰਾਜੋ ਕੇ ਗੱਟੀ ਪਿੰਡ ਹੈ ਜੀ, ਇਹ ਅੱਗੇ ਅਗਾਂਹ ਪਿੰਡ ਹੋਰ ਦੋ ਤਿੰਨ ਹੈਗੇ, ਰਾਜੋ ਕੇ ਗੱਟੀ ਜਿਹੜਾ ਅੱਗੇ ਲੰਘ ਕੇ ਪਾਣੀ।
ਹੂੰ, ਠੀਕ ਹੈ। ਇਹ ਪਾਣੀ ਸਤਲੁਜ ਦਾ ਇੰਨਾ ਸਾਰੇ ਪਾਸੇ ਫੈਲਿਆ ਹੋਇਆ ਪਾਣੀ, ਕਹਿੰਦੇ ਹੋਰ ਜ਼ਿਆਦਾ ਲੱਖਾਂ ਦੀ ਹੈ ਨਾ ਮਿਣਤੀ ਦੇ ਵਿੱਚ ਛੱਡਿਆ ਜਾ ਰਿਹਾ।
ਹਾਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ। ਹਾਂ ਆਹ ਹੁਣ ਹੀ ਵੱਧ ਗਿਆ ਜੀ, ਆ ਜਦੋਂ ਅਸੀਂ ਲੰਘੇ ਇੱਥੋਂ ਘੱਟ ਸੀ ਪਾਣੀ, ਹੁਣ ਬਹੁਤ ਜ਼ਿਆਦਾ ਤੇਜ਼ ਹੋ ਗਿਆ।
ਹਾਂ, ਬੰਨ ਬੁੰਨ ਵੀ ਟੁੱਟੇ ਇੱਧਰ।
ਹਾਂਜੀ ਬਿਲਕੁਲ, ਬਹੁਤ ਜ਼ਿਆਦਾ। ਉਧਰ ਅੱਗੇ ਤਾਂ ਜਾ ਕੇ ਦੇਖੋ ਤੁਸੀਂ, ਬਹੁਤ ਜ਼ਿਆਦਾ ਔ- ਔਖਾ ਜੀ।
ਹੂੰ। ਸੋ ਅ, ਬਿਲਕੁਲ ਵੀਰ ਇੱਥੇ ਮਦਦ ਦੇ ਲਈ ਆਏ ਹੋਏ ਨੇ। ਤੁਸੀਂ ਇਹਨਾਂ ਪਿੰਡਾਂ ਦੇ ਹੀ ਵਾਸੀ ਹੋ?
ਨਹੀਂ ਜੀ, ਅਸੀਂ ਰਹਿਣ ਵਾਲੇ ਤਾਂ ਮਮਦੋਟ ਦੇ ਹਾਂ, ਲੇਕਿਨ ਇਸੇ ਵਾਸੀ ਇੱਥੋਂ ਦੇ ਹਾਂ। ਕੁਝ ਗੈਸਟ ਰਿਲੇਟਿਵ ਆਪਣੇ ਇੱਧਰ ਹੈਗੇ ਆ, ਬਹੁਤ ਜ਼ਿਆਦਾ ਫਸੇ ਹੋਏ ਨੇ।
ਅੱਛਾ ਅੱਛਾ, ਫਸੇ ਹੋਏ ਨੇ ਰਿਸ਼ਤੇਦਾਰ ਉੱਧਰ।
ਅਗਰ ਜੇ ਸਹੂਲਤ ਦੀ ਗੱਲ ਕਰੀਏ, ਉਹਨਾਂ ਦੀ ਹੈਲਪ ਦੀ ਗੱਲ ਕਰੀਏ ਤਾਂ ਬਹੁਤ ਘੱਟ ਹੈਲਪ ਹੋ ਰਹੀ ਇੱਥੇ ਪਬਲਿਕ ਦੀ।
ਰੋਟੀ ਪਾਣੀ ਕਿੱਦਾਂ ਪ੍ਰਬੰਧ ਕਰਦੇ ਹੋਣਗੇ, ਕਿਉਂਕਿ ਲੋਕ ਦੱਸ ਰਹੇ ਆ ਕਿ ਰਸੋਈਆਂ ਤੱਕ ਆ ਨਾ, ਘਰਾਂ ਦੇ ਜਿੱਥੇ ਰੋਟੀ ਪਕਾਣੀ ਉੱਥੇ ਤੱਕ ਪਾਣੀ ਵੜ ਚੁੱਕਾ।
ਬਿਲਕੁਲ ਰਾਈਟ ਹੈ ਜੀ। ਜਿਹੜਾ ਇਹਨਾਂ ਦਾ ਰਸੋਈ ਦਾ ਮਾਹੌਲ ਦੀ ਗੱਲ ਕਰੀਏ ਤਾਂ ਉੱਥੇ ਵੀ ਦੋ ਢਾਈ ਫੁੱਟ, ਤਿੰਨ ਤਿੰਨ ਫੁੱਟ ਤੱਕ ਪਾਣੀ ਹੈਗਾ।
ਹੂੰ
ਬਟ ਜੇ ਗੱਲ ਕਰੀਏ ਛੋਟੇ ਬੇਬੀ ਤੋਂ ਲੈ ਕੇ ਜਿਹੜੇ ਜਿੱਦਾਂ ਸਕੂਲ ਦੀ ਗੱਲ ਕਰੀਏ, ਸਕੂਲ ਆਫ ਬੰਦ ਹੋ ਚੁੱਕੇ ਆ, ਬੱਚਿਆਂ ਦੀ ਪੜ੍ਹਾਈ ਖਰਾਬ ਹੋ ਚੁੱਕੀ ਹੈ।
ਹਾਂਜੀ ਹਾਂਜੀ। ਹੂੰ ਹਾਂ।
ਫਸਟ ਪਹਿਲਾਂ ਦੋ ਹਜ਼ਾਰ ਤੇਈ 'ਚ ਵੀ ਪੜ੍ਹਾਈ ਖਰਾਬ ਹੋਈ, ਹੁਣ ਵੀ ਸਟੱਡੀ ਬੱਚਿਆਂ ਦੀ ਖਰਾਬ ਹੋ ਰਹੀ ਹੈ।
ਹੂੰ ਹੂੰ ਤੇ ਅ, ਜਵਾਕ ਕਿੱਦਾਂ, ਉਹਨਾਂ ਦੀ ਚਿੰਤਾ ਮਾਪਿਆਂ ਨੂੰ ਸਤਾਉਂਦੀ ਆ ਨਾ ਕਿ ਉਹਨਾਂ ਨੂੰ ਆਪਾਂ ਸੇਫ ਜਗ੍ਹਾ ਲੈ ਕੇ ਜਾਈਏ।
ਹਾਂਜੀ, ਉਹਨਾਂ ਦੀ ਚਿੰਤਾ ਤਾਂ ਬੇਬੀ ਦੀ ਜਿਹੜੀ ਬੱਚਿਆਂ ਦੀ ਚਿੰਤਾ ਬਹੁਤ ਜ਼ਿਆਦਾ ਹੈਗੀ ਹੈ, ਬਟ ਉਹਦੇ ਨਾਲ ਨਾਲ ਵੱਡੀ ਚਿੰਤਾ ਹੈਗੀ ਜਦ ਤੱਕ ਪੇਟ ਨੂੰ ਕੁਝ ਖਾਣ ਨੂੰ ਨਾ ਮਿਲੇਗਾ ਤਾਂ ਬਹੁਤ ਪ੍ਰਬੰਧ ਨਹੀਂ ਹੈਗਾ।
ਹੂੰ ਬਿਲਕੁਲ, ਕੋਈ ਪ੍ਰਬੰਧ ਨਹੀਂ ਹੋ। ਹਾਂ।
ਅਗਰ ਪ੍ਰਬੰਧ ਹੈਗਾ, ਜੇ ਕੁਝ ਸਰਕਾਰ ਵੱਲੋਂ ਨਹੀਂ ਹੈਗਾ, ਜਿਹੜੇ ਸਾਡੇ ਆਸ ਪੜੋਸ ਜਿਹੜੇ ਪਿੰਡਾਂ ਦੇ ਨਜ਼ਦੀਕ ਸਿਟੀ ਨੇ ਜਿੱਥੇ ਸੇਫ ਨੇ, ਉਹ ਹੈਲਪ ਲਈ ਪਹੁੰਚ ਰਹੇ ਨੇ।
ਹੂੰ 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 ਅ, ਤੁਸੀਂ ਵੀ ਇਸੇ ਪਿੰਡਾਂ ਦੇ ਹੋ?
ਹਾਂਜੀ ਮੈਮ ਜੀ, ਸਾਡਾ ਇਹੀ ਪਿੰਡ ਹੈ ਗੱਟੀ ਰਾਜਾ।
ਕਿੰਨੀਆਂ ਕੁ ਫਸਲਾਂ ਇਸ ਵੇਲੇ ਤਬਾਹ ਹੋ ਗਈਆਂ, ਸਾਰਾ ਪਾਣੀ ਨੇ ਜਿਹੜਾ ਉੱਪਰ ਵਹਿ ਰਿਹਾ?
ਇਹ ਮੈਮ ਜੀ ਬੜਾ ਇਲਾਕਾ ਹੈਗਾ, ਘੱਟੋ ਘੱਟ ਵੀ ਸੌ ਡੇਢ ਸੌ ਕਿੱਲੇ ਤੋਂ ਜ਼ਿਆਦਾ ਹੀ ਇੱਧਰ ਇਲਾਕਾ ਹੈ, ਬਾਕੀ ਇੱਕ ਸੌ ਕਿੱਲਾ ਇੱਧਰ ਹੈ, ਡੇਢ ਦੋ ਸੌ ਕਿੱਲਾ ਸਾਰਾ ਹੀ ਬਰਬਾਦ ਹੋ ਗਿਆ, ਕਿਸੇ ਦੀ ਫਸਲ ਨਹੀਂ ਬਚੀ ਇੱਥੇ।
ਹੂੰ। ਇਹ ਕਿੰਨੇ ਕੁ ਸਮੇਂ ਤੋਂ ਏਦਾਂ ਮਤਲਬ ਤੇਜ਼ ਰਫ਼ਤਾਰ 'ਚ ਪਾਣੀ ਇੱਥੇ ਪਹੁੰਚਿਆ?
ਇਹ ਮੈਮ ਜੀ ਅੱਗੇ ਦੋ ਹਜ਼ਾਰ ਤੇਈ ਚ ਆਇਆ ਸੀਗਾ, ਹੁਣ ਇਸ ਟਾਈਮ ਦੋ ਹਜ਼ਾਰ ਪੱਚੀ ਚ ਆਇਆ ਪਾਣੀ ਹੈ।
ਹੂੰ। ਨਹੀਂ, ਇਹ ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਦੇਖਦੇ?
ਇਹ ਹੋ ਗਏ ਪੰਜ ਛੇ ਦਿਨ ਚੱਲਦੇ ਨੂੰ ਪਾਣੀ, ਛੇ ਸੱਤ ਦਿਨ।
ਪੰਜ ਛੇ ਦਿਨਾਂ 'ਚ ਘਟਿਆ ਵੀ ਆ ਪਾਣੀ ਦਾ ਲੈਵਲ ਕਿ ਵਧ ਹੀ ਰਿਹਾ ਵਾ?
ਨਹੀਂ ਜੀ, ਅੱਗੇ ਵੱਧਦਾ ਰਿਹਾ, ਹੁਣ ਅੱਜ ਹੀ ਮਾੜਾ ਮੋਟਾ ਫਰਕ ਪਿਆ, ਨਹੀਂ ਤਾਂ ਪਹਿਲਾਂ ਤਾਂ ਵੱਧਦਾ ਹੀ ਰਿਹਾ।
ਕਹਿੰਦੇ ਇੱਥੇ ਅ, ਬੰਨ ਜਿਹੜਾ ਟੁੱਟ ਗਿਆ, ਪਾਕਿਸਤਾਨ ਵੱਲ ਪਾਣੀ ਬਹੁਤ ਜ਼ਿਆਦਾ ਜਾ ਰਿਹਾ।
ਉਹ ਮੈਮ ਜੀ ਅੱਗੇ ਟੁੱਟਿਆ ਜ਼ੀਰੋ ਲਾਈਨ ਤੇ ਆਪਣੇ ਬਾਰਡਰ ਤੋਂ, ਉਹ ਪਾਕਿਸਤਾਨ ਨੂੰ ਪਾਣੀ ਜਾ ਰਿਹਾ ਆ ਵੀ ਪਾਕਿਸਤਾਨ ਤੋਂ ਹੀ ਆ ਰਿਹਾ ਸੀ।
ਹੂੰ ਹਾਂ ਹਾਂ। ਹੂੰ।
ਪਹਿਲਾਂ ਸਾਡੇ ਵੱਲ ਪਾਕਿਸਤਾਨ ਤੋਂ ਆਉਂਦਾ ਪਿਆ ਸੀ, ਹੁਣ ਜਿਹੜਾ ਟੁੱਟਿਆ ਉਹ ਬੰਨ ਤੋਰਲੀ ਤਰਫ ਪਾਕਿਸਤਾਨ ਨੂੰ ਟੁੱਟ ਗਿਆ।
ਮਤਲਬ ਜਿੱਦਾਂ ਮਰਜ਼ੀ ਆ, ਨੁਕਸਾਨ ਦੋਨਾਂ ਪਾਸੇ ਹੋ ਰਿਹਾ ਵਾ।
ਹਾਂਜੀ ਹਾਂਜੀ, ਦੋਨਾਂ ਪਾਸੇ ਹੋ ਰਿਹਾ ਜੀ।
ਤੇ ਤੋਂ ਸਾਨੂੰ ਮੈਂ ਜੀ ਆ ਵੇਖੋ ਰਸਤਾ ਸਾਡਾ ਪੁਲ ਬਣਾਇਆ, ਪੁਲ ਵੀ ਗਲਤ ਬਣਾਤਾ, ਨਾ ਤਾਂ ਪਾਣੀ ਦੀ ਨਿਕਾਸੀ ਹੁੰਦੀ ਆ ਨਾ ਕੁਝ, ਸਾਡਾ ਰਸਤਾ ਤਾਂ ਬਲੌਕ ਹੋ ਜਾਂਦਾ ਇੱਥੋਂ ਆਉਣ ਜਾਣ ਨੂੰ ਸਾਨੂੰ ਬਹੁਤ ਦਿੱਕਤ ਆ।
ਹਾਂ ਹਾਂ ਬਿਲਕੁਲ। ਹੂੰ
ਬੱਚੇ ਸਾਡੇ ਜਿਵੇਂ ਵੀ ਅਸੀਂ ਘਰ ਵਿੱਚ ਹੀ ਬੈਠੇ ਆ, ਕੋਈ ਸਬਜ਼ੀ ਵਗੈਰਾ ਜੋ ਵੀ ਰਾਸ਼ਨ ਆਉਂਦਾ, ਵਿਚਾਰੇ ਜਿੰਨੇ ਕੁ ਜੋਗੇ ਹੈਗੇ ਲੈ ਕੇ ਆਉਂਦੇ ਆ, ਕੋਈ ਪਿੱਛੇ ਵੰਡ ਜਾਂਦਾ ਅੱਗੇ ਬੰਦਾ।
ਹੂੰ ਘਰ ਤੁਹਾਡਾ ਵੀ ਉੱਧਰ ਹੀ ਹੈ?
ਹਾਂਜੀ, ਆ ਨਾਲ ਹੀ ਆ ਇੱਥੇ, ਆ ਪੁਲ ਟੱਪ ਕੇ ਨਾਲ ਹੀ ਅਗਲੇ ਪਾਸੇ।
ਅੱਛਾ ਜੀ।
ਐਮਐਲਏ ਦੀ
ਤੇ ਬਿਲਕੁਲ ਅ, ਤਸਵੀਰਾਂ ਜਿਹੜੀਆਂ ਫਿਰੋਜ਼ਪੁਰ ਦੀਆਂ ਨੇ, ਜਿੱਥੇ ਫਿਰੋਜ਼ਪੁਰ ਦੇ ਸਰਹੱਦੀ ਪਿੰਡਾਂ ਦੇ ਇਲਾਕਿਆਂ ਦੇ ਹਾਲ ਜਿਹੜੇ ਇਸ ਵੇਲੇ ਕਾਫੀ ਜ਼ਿਆਦਾ ਤਰਸਯੋਗ ਨੇ। ਕਿਸ ਤਰੀਕੇ ਦੇ ਨਾਲ ਜਿਹੜੇ ਪੁਲ ਬਣਾਏ ਹੋਏ ਨੇ, ਜਿਹੜੀਆਂ ਸੜਕਾਂ ਨੇ, ਉਹ ਸੰਪਰਕ ਜਿਹੜੇ ਬਿਲਕੁਲ ਟੁੱਟਦੇ ਦਿਖਾਈ ਦੇ ਰਹੇ ਨੇ। ਸੋ ਅ, ਗੱਲਬਾਤ ਕਰਾਂਗੇ ਆਪਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਲਾਤ ਦੇਖੇ ਨੇ ਤੁਸੀਂ ਕਿ ਪਿੰਡਾਂ ਦੇ ਲੋਕ ਘਰਾਂ ਦੇ ਬਾਹਰ ਨਿਕਲ ਕੇ ਬੈਠੇ ਹੋਏ ਨੇ, ਕੋਈ ਅ, ਸਹੂਲਤ ਜਿਹੜੀ ਆ ਉਹਦੇ ਲਈ ਪ੍ਰਬੰਧ ਤੁਹਾਡੇ ਵੱਲੋਂ ਕੀਤੇ ਗਏ ਨੇ? ਤਾਂ ਉੱਥੇ ਹੀ ਅ, ਤਸਵੀਰਾਂ ਜਿਹੜੀਆਂ ਨੇ, ਤੁਸੀਂ ਵੀ ਬੇਬੇ ਇਸੇ ਪਿੰਡ ਦੇ ਹੋ, ਇਹਨਾਂ ਇਲਾਕਿਆਂ ਦੇ ਹੀ ਹੋ?
ਹਾਂਜੀ।
ਅ, ਦੇਖ ਰਹੇ ਹੋ ਕਿ ਫਸਲਾਂ ਅੱਖਾਂ ਸਾਹਮਣੇ ਨਹੀਂ ਰਹੀਆਂ, ਕਿੱਦਾਂ ਪਾਣੀ ਹੋਰ ਵੱਧ ਰਿਹਾ ਵਾ?
ਹੁਣ ਵਧੀ ਜਾਂਦਾ, ਉਹ ਤਾਂ ਉਹਨਾਂ ਦਿਸਦਾ ਹੀ ਪਿਆ ਜਿੰਨਾ ਇੱਥੇ ਤਾਂ ਰਹੇ ਤਾਂ ਕੁਛ ਵੀ ਨਹੀਂ ਗਿਆ, ਸਾਰੇ ਫਸਲ ਜਿਹੜੇ ਸਾਰੇ ਖਰਾਬ ਹੋ ਗਏ।
ਇਹ ਪਹਿਲੀ ਵਾਰ ਤਾਂ ਮਾਰ ਨਹੀਂ ਆ, ਪਹਿਲਾਂ ਵੀ ਇਸ ਤਰ੍ਹਾਂ ਦੀਆਂ ਮਾਰਾਂ ਪਿਛਲੇ ਸਾਲਾਂ 'ਚ ਪਈਆਂ ਵਾ।
ਨਾ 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 ਨਾ, ਹਾਂ, ਪਿਛਲੇ ਸਾਲਾਂ 'ਚ ਜੇ ਇੱਕ ਸਾਲ ਹੀ ਆਇਆ ਵੀ ਇੱਕ ਫਸਲ ਚ ਆਇਆ ਝੋਨੇ ਦਾ ਤੇ ਦੂਜਾ ਝੋਨਾ ਹੁਣ ਫਿਰ ਗਿਆ।
ਹੂੰ ਹੂੰ ਹੁਣ ਤੁਹਾਨੂੰ ਜਿਹੜੇ ਪ੍ਰਬੰਧ ਦੱਸੇ ਜਾ ਰਹੇ ਆ ਉਹ ਮਿਲ ਰਹੇ ਆ ਤੁਹਾਨੂੰ? ਖੁਰਾਕ ਦਾ ਬੰਦੋਬਸਤ, ਚਾਰਿਆਂ ਦਾ ਬੰਦੋਬਸਤ, ਇਹ ਚੀਜ਼ਾਂ ਮਿਲ ਰਹੀਆਂ ਵਾ?
ਮਿਲੀ ਜਾਂਦੀਆਂ ਨੇ, ਕੋਈ ਕਿਵੇਂ ਕਿਵੇਂ ਕੋਈ ਦਿੱਤੀ ਜਾਂਦਾ, ਮਿਲੀਆਂ ਜਾਂਦੀਆਂ ਨੇ।
ਹੂੰ ਹੂੰ
ਪਿੱਛੇ ਆਉਂਦੇ ਆ ਲੈ ਕੇ, ਉਹ ਨਹੀਂ ਕਹਿੰਦੇ ਆਪਾਂ ਨਹੀਂ ਆਉਂਦਾ ਖੁਰਾਕ, ਮੱਝਾਂ ਦੇ ਪਸ਼ੂਆਂ ਦਾ ਚਾਰਾ ਵੀ ਆਉਂਦਾ, ਚਲੋ ਲੰਗਰ ਵੀ ਆਉਂਦਾ ਬਣ ਕੇ, ਬਾਕੀ ਪਿੱਛੇ ਵੰਡ ਦਿੰਦੇ ਆ, ਅੱਗੇ ਤਾਂ ਫਿਰ ਨਿਕਾਸੀ ਨਹੀਂ ਹੈਗੀ ਲੰਘਣ ਦੀ, ਇਸੇ ਕਰਕੇ ਪਿੱਛੇ ਵੰਡ ਦਿੰਦੇ ਆ।
ਹੂੰ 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 ਹੂੰ
ਆਹ ਵੇਖ ਇੱਥੇ ਜੀ ਸਾਡੇ ਡੰਗਰ ਮਰਿਆ ਇੱਥੇ ਪਿਆ ਜੇ ਨਾਲ ਵੀ।
ਹਾਂਜੀ, ਕਿੰਨੇ ਕੁ ਪਸ਼ੂ ਹੋਰ ਮਰ ਗਏ ਨੇ
ਹਾਂਜੀ, ਪਸ਼ੂ ਮਰਿਆ ਸਾਡੇ ਇੱਥੇ ਵਾਧੂ ਮਰ ਗਏ ਜੀ, ਪੰਜ ਛੇ ਪਸ਼ੂ ਮਰ ਗਏ। ਹਾਂਜੀ ਹਾਂਜੀ, ਪਾਣੀ ਕਰਕੇ।
ਪਾਣੀ ਦੇ ਕਰਕੇ? ਨਹੀਂ ਸੀ ਉਹਨਾਂ ਨੂੰ ਬਚਾਉਣ ਦਾ ਕੋਈ ਪ੍ਰਬੰਧ?
ਨਾ ਨਾ ਜੀ, ਇੱਥੇ ਪਹਿਲਾਂ ਕੋਈ ਡਾਕਟਰ ਨਹੀਂ ਸੀ, ਕੋਈ ਵੀ ਪ੍ਰਬੰਧ ਨਹੀਂ ਸੀ ਇੱਥੇ। ਕੋਈ ਕੋਈ ਹੋਵੇਗਾ ਪਸ਼ੂਆਂ ਦਾ ਕੋਈ ਡਾਕਟਰ ਜਾਂ ਕੋਈ ਵੀ, ਤਾਂ ਫਿਰ ਬੰਦਾ ਪਸ਼ੂਆਂ ਦੇ ਚਾਰੇ ਵਾਸਤੇ ਕੋਈ ਵੀ ਚੀਜ਼ ਅਜੇ ਨਹੀਂ ਆਈ।
ਹੂੰ
ਹਾਂਜੀ, ਨਹੀਂ ਆਈ।
ਨਹੀਂ ਆਈ। ਸੋ ਬਿਲਕੁਲ ਅ, ਸਰਹੱਦੀ ਪਿੰਡ ਨੇ ਜਿੱਥੇ ਸਤਲੁਜ ਦਰਿਆ ਦਾ ਪਾਣੀ ਓਵਰਫਲੋ ਹੋ ਗਿਆ। ਹਰੀਕੇ ਹੈੱਡ ਤੋਂ ਕਹਿ ਸਕਦੇ ਹਾਂ ਹੁਸੈਨੀ ਵਾਲਾ ਹੈੱਡ ਤੱਕ ਅ, ਜਿਹੜਾ ਪਾਣੀ ਹਮੇਸ਼ਾ ਇਲਾਕਾ ਸੁੱਕਾ ਦੇਖਿਆ ਜਾਂਦਾ ਸੀ, ਉਹ ਇਸ ਵੇਲੇ ਪਾਣੀ ਦੀ ਮਾਰ ਦੇ ਹੇਠ ਆ ਚੁੱਕਾ ਹੈ। ਸਤਲੁਜ ਦਰਿਆ ਜਿਹੜਾ ਹੈ ਉਹ ਪਾਣੀ ਦੇ ਨਾਲ ਪੂਰੀ ਤਰ੍ਹਾਂ ਓਵਰਫਲੋ ਹੋ ਕੇ ਪਿੰਡਾਂ ਦੇ ਵਿੱਚ ਇਹ ਪਾਣੀ ਬਹੁਤ ਹੀ ਤੇਜ਼ ਰਫ਼ਤਾਰ ਦੇ ਨਾਲ ਅੱਗੇ ਤੋਂ ਅੱਗੇ ਵੱਧ ਰਿਹਾ ਹੈ। ਅੱਗੇ ਚੱਲ ਕੇ ਉਹ ਸੜਕ ਦਾ ਰੁੱਖ ਤੁਹਾਨੂੰ ਦਿਖਾਵਾਂਗੇ ਜਿੱਥੋਂ ਬਿਲਕੁਲ ਇਹ ਸੜਕ ਜਿਹੜੀ ਹੈ ਟੁੱਟ ਚੁੱਕੀ ਹੈ, ਸੰਪਰਕ ਜਿਹੜਾ ਨਹੀਂ ਰਿਹਾ, ਪਾਣੀ ਦੀ ਰਫ਼ਤਾਰ ਬਹੁਤ ਜ਼ਿਆਦਾ ਹੈ। ਬੱਚੇ ਜਿਹੜੇ ਉਹਨਾਂ ਪਿੰਡਾਂ ਦੇ ਵਿੱਚ ਫਸੇ ਹੋਏ ਨੇ, ਜਵਾਕ ਜਿਹੜੇ ਪਿੰਡਾਂ 'ਚ ਫਸੇ ਹੋਏ ਨੇ, ਬਜ਼ੁਰਗ ਫਸੇ ਹੋਏ ਨੇ, ਉਹ ਬੇਜ਼ੁਬਾਨ ਪਸ਼ੂ ਜਿਹੜੇ ਸ਼ਾਇਦ ਆਪਣਾ ਨਹੀਂ ਦੇਖ ਸਕਦੇ ਕਿ ਉਹਨਾਂ ਨੇ ਕਿੱਦਾਂ ਸੇਫ ਹੋਣਾ, ਉਹਨਾਂ ਨੂੰ ਨਹੀਂ ਪਤਾ, ਉਹ ਫਸੇ ਹੋਏ ਨੇ। ਇਹ ਪਿੰਡ ਵਾਲੇ ਕਹਿ ਰਹੇ ਨੇ ਚਾਰੇ ਦਾ ਕੋਈ ਪ੍ਰਬੰਧ ਸਾਡੇ ਤੱਕ ਨਹੀਂ ਪਹੁੰਚ ਰਿਹਾ, ਕਿਉਂਕਿ ਜਿਹੜਾ ਵੀ ਇਹਨਾਂ ਦੀ ਮਦਦ ਦੇ ਲਈ ਸੰਸਥਾਵਾਂ ਆ ਰਹੀਆਂ ਨੇ ਆਪਣੇ ਵੱਲੋਂ ਪੂਰੇ ਜ਼ੋਰ ਲਗਾ ਰਹੀਆਂ ਨੇ, ਪਰ ਕੁਝ ਹੱਦ ਤੱਕ ਉਹ ਚੀਜ਼ਾਂ ਇੱਥੇ ਹੀ ਰਹਿ ਜਾਂਦੀਆਂ ਨੇ। ਜਦੋਂ ਸੰਪਰਕ ਟੁੱਟ ਜਾਵੇ, ਜਦੋਂ ਲੰਘਣ ਦਾ ਕੋਈ ਰਸਤਾ ਨਾ ਹੋਵੇ, ਤਾਂ ਬਹੁਤ ਸਾਰੀਆਂ ਸਹੂਲਤਾਂ, ਬਹੁਤ ਸਾਰੀਆਂ ਪ੍ਰਬੰਧ ਜਿਹੜੇ ਨੇ ਉਹ ਰਸਤੇ ਦੇ ਵਿਚਾਲੇ ਰਹਿ ਜਾਂਦੇ ਨੇ। ਪਰ ਜਿਹੜੇ ਬਹੁਤ ਦੂਰ ਪਿੰਡ ਪੈ ਜਾਂਦੇ ਨੇ, ਜਿਨ੍ਹਾਂ ਨੂੰ ਚਾਰੇ ਪਾਸਿਓਂ ਪਾਣੀ ਨੇ ਘੇਰ ਲਿਆ ਹੈ, ਉਹ ਪਿੰਡਾਂ ਤੱਕ ਪਹੁੰਚਣੀਆਂ ਸਹੂਲਤਾਂ ਔਖੀਆਂ ਹੋ ਜਾਂਦੀਆਂ ਨੇ। ਤਾਂ ਖਾਸ ਹੈ ਜੀ ਫਿਰੋਜ਼ਪੁਰ ਦੇ ਇਹ ਪਿੰਡ ਨੇ ਗਾਜੋਂ ਪੱਟੀ ਕੇ, ਹੋਰ ਜਿਹੜੇ ਨਾਲ ਲੱਗਦੇ ਪਿੰਡ ਨੇ, ਰਾਜੋ ਕੀ ਗੱਟੀ ਕਹਿੰਦੇ ਨੇ, ਇਸ ਤਰੀਕੇ ਦੇ ਪਿੰਡ ਨੇ ਜਿੱਥੇ ਘਰਾਂ ਦੇ ਅੰਦਰ ਤੱਕ ਪਾਣੀ ਵੜ ਚੁੱਕਾ ਹੈ। ਜਿੱਥੇ ਲੋਕਾਂ ਨੇ ਖਾਣੇ ਦਾ ਪ੍ਰਬੰਧ ਕਰਨਾ ਹੈ, ਉੱਥੇ ਵੀ ਪਾਣੀ ਜਿਹੜਾ ਛੱਲਾਂ ਮਾਰਦਾ ਦਿਖਾਈ ਦੇ ਰਿਹਾ ਹੈ। ਪਸ਼ੂ ਜਿਹੜੇ ਕਹਿ ਰਹੇ ਨੇ ਕਿ ਇੱਥੇ ਮੌਤ ਹੋ ਗਈ ਹੈ, ਤਾਂ ਕਾਫੀ ਪਸ਼ੂ ਵੀ ਜਿਹੜੇ ਮਰ ਗਏ ਨੇ। ਤਾਂ ਪਾਣੀ ਜਿਹੜਾ ਪਾਕਿਸਤਾਨ ਦੇ ਵੱਲ ਜਾ ਰਿਹਾ, ਭਾਵੇਂ ਪਾਕਿਸਤਾਨ ਤੋਂ ਇੱਧਰ ਨੂੰ ਆਵੇ, ਭਾਵੇਂ ਇੱਧਰੋਂ ਉੱਧਰ ਨੂੰ ਜਾਵੇ, ਪਰ ਮਾਰ ਇਸ ਵੇਲੇ ਚੜ੍ਹਦੇ ਲਹਿੰਦੇ ਪੰਜਾਬ ਦੋਵਾਂ ਦੀ ਮਾਰ ਜਿਹੜੀ ਪਾਣੀ ਦੇ ਵਿੱਚ ਇਸ ਤਰੀਕੇ ਦੀ ਚਪੇਟ ਜਿਹੜੀ ਨਾ ਪਿੰਡਾਂ ਨੂੰ, ਇਹਨਾਂ ਇਲਾਕਿਆਂ ਨੂੰ ਪਈ ਹੈ ਕਿ ਹਾਲਾਤ ਬਹੁਤ ਹੀ ਜ਼ਿਆਦਾ ਤਰਸਯੋਗ ਤੇ ਨਾਜ਼ੁਕ ਬਣ ਚੁੱਕੇ ਨੇ। ਲੋੜ ਹੈ ਇਹਨਾਂ ਪਿੰਡਾਂ ਤੱਕ ਪਹੁੰਚਣ ਦੀ, ਜਿਨ੍ਹਾਂ ਤੱਕ ਸਹੂਲਤਾਂ ਪਹੁੰਚਾਣੀਆਂ ਇਸ ਵੇਲੇ ਬਹੁਤ ਜ਼ਿਆਦਾ ਔਖੀਆਂ ਹੋ ਗਈਆਂ ਨੇ। ਤਾਂ ਖਾਸ ਰਿਪੋਰਟ ਹੈ Daily Post Punjabi ਤੇ, ਮੈਂ ਗੁਰਦੀਪ ਕੌਰ, ਕੈਮਰਾਮੈਨ ਸਾਥੀ ਰਾਕੇਸ਼ ਜੀ ਦੇ ਨਾਲ।